ਪਿੰਕ ਆਟੋ ਰਿਕਸ਼ਾ ਸੇਵਾ ਨੂੰ ਖਾਸ ਤੌਰ ਤੇ ਮਹਿਲਾ ਡਰਾਈਵਰਾਂ ਲਈ ਰਾਖਵਾਂ ਕੀਤਾ ਗਿਆ ਹੈ, ਤਾਂ ਜੋ ਮਹਿਲਾਵਾਂ ਦੀ ਸੁਰੱਖਿਆ ਅਤੇ ਸਸ਼ਕਤੀਕਰਨ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ। ਹਾਲਾਂਕਿ, ਅੰਮ੍ਰਿਤਸਰ ਵਿੱਚ ਇਹ ਨਿਯਮ ਤੋੜੇ ਜਾ ਰਹੇ ਹਨ, ਜਿੱਥੇ ਪੁਰਸ਼ ਡਰਾਈਵਰ ਪਿੰਕ ਆਟੋ ਚਲਾ ਰਹੇ ਹਨ। ਪਿੰਕ ਆਟੋ ਸੇਵਾ ਦੀ ਸ਼ੁਰੂਆਤ ਮਹਿਲਾਵਾਂ ਨੂੰ ਸੁਰੱਖਿਅਤ ਆਵਾਜਾਈ ਸਹੂਲਤ ਪ੍ਰਦਾਨ ਕਰਨ ਅਤੇ ਮਹਿਲਾ ਰੋਜ਼ਗਾਰ ਨੂੰ ਵਧਾਉਣ ਲਈ ਕੀਤੀ ਗਈ ਸੀ। ਇਹਨਾਂ ਆਟੋ ਰਿਕਸ਼ਾ ਦਾ ਸੰਚਾਲਨ ਸਿਰਫ ਮਹਿਲਾ ਡਰਾਈਵਰਾਂ ਦੁਆਰਾ ਕੀਤਾ ਜਾਣਾ ਚਾਹੀਦਾ ਹੈ, ਜਿਸ ਨਾਲ ਮਹਿਲਾ ਯਾਤਰੀਆਂ ਨੂੰ ਸੁਰੱਖਿਅਤ ਅਤੇ ਆਰਾਮਦਾਇਕ ਯਾਤਰਾ ਦਾ ਅਨੁਭਵ ਮਿਲ ਸਕੇ। ਅੰਮ੍ਰਿਤਸਰ ਵਿੱਚ ਪਿੰਕ ਆਟੋ ਰਿਕਸ਼ਾ ਦੇ ਸੰਚਾਲਨ ਵਿੱਚ ਨਿਯਮਾਂ ਦੇ ਉਲੰਘਣ ਦੇਖਿਆ ਗਿਆ ਹੈ, ਜਿੱਥੇ ਪੁਰਸ਼ ਡਰਾਈਵਰ ਇਹਨਾਂ ਵਾਹਨਾਂ ਨੂੰ ਚਲਾ ਰਹੇ ਹਨ। ਇਹ ਨਾ ਸਿਰਫ ਸਰਕਾਰੀ ਹਦਾਇਤਾਂ ਦਾ ਉਲੰਘਣਾ ਹੈ, ਸਗੋਂ ਮਹਿਲਾਵਾਂ ਦੀ ਸੁਰੱਖਿਆ ਅਤੇ ਸਸ਼ਕਤੀਕਰਨ ਦੇ ਉਦੇਸ਼ ਨੂੰ ਵੀ ਪ੍ਰਭਾਵਿਤ ਕਰਦਾ ਹੈ। ਅੰਮ੍ਰਿਤਸਰ ਦੇ ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਇਸ ਮੁੱਦੇ ਤੇ ਗੰਭੀਰਤਾ ਦਿਖਾਉਂਦੇ ਹੋਏ ਕਿਹਾ ਹੈ ਕਿ ਪੁਰਸ਼ ਡਰਾਈਵਰਾਂ ਦੁਆਰਾ ਪਿੰਕ ਆਟੋ ਚਲਾਉਣ ਦੇ ਮਾਮਲਿਆਂ ਵਿੱਚ ਤੁਰੰਤ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਜਾਵੇਗੀ।